ਪਰੀਖਿਤ ਨੂੰ ਆਸ਼ੀਰਵਾਦ ਦਿੱਤਾ। ਜਦੋਂ ਮੋਕਸ਼ ਦਾ ਆਸ਼ੀਰਵਾਦ ਦਿੱਤਾ ਮਹਾਰਿਸ਼ੀ ਸ਼ੁਕਦੇਵ ਨੇ ਰਾਜਾ ਪਰੀਖਿਤ ਨੂੰ, ਤਾਂ ਮਹਾਰਿਸ਼ੀ ਸ਼ੁਕਦੇਵ ਜੀ ਆਪਣੇ ਰਿਸ਼ੀਆਂ ਦੀ ਮੰਡਲੀ ਦੇ ਨਾਲ ਉੱਥੋਂ ਆਪਣੇ ਆਸ਼ਰਮ ਨੂੰ ਚਲੇ ਗਏ।
ਜਿਸ ਵੇਲੇ ਭਾਈ ਬਿਧੀ ਚੰਦ ਜੀ ਚੋਰੀਆਂ ਕਰਿਆ ਕਰਦੇ ਸਨ, ਰਾਤ ਨੂੰ ਕਿਸੇ ਨਗਰ ਵਿੱਚ ਚੋਰੀ ਕਰਨ ਵਾਸਤੇ ਚਲੇ ਗਏ। ਜਦੋਂ ਕਿਸੇ ਨਗਰ ਵਿੱਚ ਚੋਰੀ ਕਰਕੇ ਭੱਜਣ ਲੱਗੇ, ਮੱਝਾਂ ਚੋਰੀ ਕਰ ਲੀਆਂ, ਰੌਲਾ ਪੈ ਗਿਆ ਕਿ ਆਪਣੇ ਨਗਰ ਵਿੱਚ ਚੋਰ ਆ ਗਏ ਨੇ, ਚੋਰ ਆ ਗਏ ਨੇ। ਸਾਰੇ ਲੋਕ ਉੱਠ ਖੜੇ ਚੋਰ ਨੂੰ ਫੜਨ ਵਾਸਤੇ। ਸੁਣਿਓ ਬੀਬੀਓ, ਧਿਆਨ ਦਿਓ, ਸਾਧੂ ਦੀ ਸੰਗਤ ਦਾ ਫਲ ਕਿੰਨਾ ਹੁੰਦਾ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਨਰਾਇਣ ਸਿੰਘ। ਤੇ ਜਿਹੜੀ ਅੱਜ ਦੀ ਵੀਡੀਓ ਆ, ਇਹ ਆਪਾਂ ਬਣਾ ਰਹੇ ਹਾਂ ਜੀ ਰਿਕਾਰਡਿੰਗ ਦੇ ਅਕੋਰਡਿੰਗ। ਰਿਕਾਰਡਿੰਗ ਕਿਵੇਂ? ਮੰਨ ਕੇ ਚੱਲੋ ਕੋਈ ਰਾਗੀ ਸਿੰਘ ਆ ਜਾਂ ਪਾਠੀ ਸਿੰਘ ਆ ਜਾਂ ਕੋਈ ਵੀ ਬੰਦਾ ਏ, ਜਿਹਨੂੰ ਚੈਨਲ ਤਾਂ ਬਣਾ ਲਿਆ, ਪਰ ਹੁੰਦਾ ਕਿ ਜਦੋਂ ਅਖਾੜਿਆਂ 'ਤੇ ਜਾਂ ਕੀਰਤਨ ਕਰਦੇ ਜਾਂ ਬੰਦਗੀ ਕਰਦੇ ਆ, ਰਿਕਾਰਡਿੰਗ ਕਰਨੀ ਹੁੰਦੀ ਆ, ਵੀਡੀਓ ਬਣਾਉਣੀ ਹੁੰਦੀ ਆ ਆਪਾਂ, ਅਤੇ ਐਕਚੁਅਲ ਦੇ ਵਿੱਚ ਵੀਡੀਓ ਦੇ ਵਿੱਚ ਜਿਹੜੀ ਕੁਆਲਿਟੀ ਆ ਨਾ, ਉਹਦੀ ਸਾਫ਼ ਨਹੀਂ ਆਉਂਦੀ, ਕਿਉਂਕਿ ਜਿਹੜੇ ਤਾਂ ਆਈਫੋਨ ਆ ਉਹ ਤਾਂ ਜਿਹੜੇ ਅਸੈਪਟ ਕਰ ਲੈਂਦੇ ਜ਼ਿਆਦਾ ਬੇਸ ਨੂੰ ਜਾਂ ਟਰਬਲ ਨੂੰ, ਪਰ ਜਿਹੜੇ ਆਮ ਫੋਨ ਆ ਇਹਦੇ ਵਿੱਚ ਆਰਾਮ ਝੋਲਾ ਜਿਹਾ ਪੈ ਜਾਂਦਾ ਵੀ ਸਾਫ਼ ਨਹੀਂ ਆਉਂਦੀ ਆਵਾਜ਼। ਅੱਜ ਤੁਹਾਨੂੰ ਇੱਕ ਨਿੱਕਾ ਜਿਹਾ ਪ੍ਰੋਜੈਕਟ ਵਿਖਾਵਾਂਗੇ। ਜੇ ਚੈਨਲ ਬਣਾਇਆ ਤਾਂ ਮਿਹਨਤ ਤਾਂ ਕਰਨੀ ਪੈਣੀ ਆ ਫਿਰ, ਕਿਉਂਕਿ ਕੋਈ ਵੀ ਵੀਡੀਓ ਪਾਵਾਂਗੇ ਤਾਂ ਕਲੀਅਰਟੀ ਹੋਣੀ ਚਾਹੀਦੀ ਹੈ। ਜ਼ਿਆਦਾਤਰ ਮੈਂ ਵੇਖਿਆ ਵੀ ਕੀਰਤਨ ਦੇ ਵਿੱਚ, ਕੀਰਤਨ ਜਦੋਂ ਕਰਦੇ ਆ ਰਾਗੀ ਸਿੰਘ ਜਾਂ ਪਾਠੀ ਸਿੰਘ, ਜਦੋਂ ਵੀਡੀਓ ਬਣਾਉਂਦੇ ਨਾ, ਆਵਾਜ਼ ਦੀ ਕਲੀਅਰਟੀ ਬਿਲਕੁਲ ਹੀ ਨਹੀਂ ਹੁੰਦੀ। ਚੈਨਲ 'ਤੇ ਪਾ ਲੈਂਦੇ ਆ, ਬਹੁਤ ਵੀਡੀਓ ਵੇਖੀਆਂ ਪਰ ਕਲੀਅਰਟੀ ਨਹੀਂ ਹੁੰਦੀ। ਜਮਾਂ ਸਸਤਾ ਜਿਹਾ ਸੌਦਾ, ਸੌਖਾ ਸੌਦਾ, ਕੋਈ ਜ਼ਿਆਦਾ ਝੰਜਟ ਵਾਲੀ ਗੱਲ ਨਹੀਂ। ਕੀ ਲੈਣਾ? ਸਿਰਫ ਇੱਕ ਆਈ ਰਿੰਗ ਲੈਣੀ ਆ ਤੁਸੀਂ, ਇੱਕ ਬਣਾਉਣੀ ਆ ਲੀਡ, ਲੀਡ ਬਣਾਉਣੀ ਆ jack to jack, three point five M M ਦੇ ਜਿਹੜੇ ਜੈਕ ਲੱਗੇ ਹੁੰਦੇ ਦੋਨੇ ਪਾਸੇ, ਉਹਨਾਂ ਨੂੰ ਲਗਾ ਕੇ ਆਪਦੇ ਮੋਬਾਇਲ ਦੇ ਵਿੱਚ ਲਾਓ। ਸਾਊਂਡ ਦੇ ਵਿੱਚ ਸਿੱਧੀ ਆਊਟਪੁੱਟ ਲੈਣੀ ਆ, ਭਾਵੇਂ ਲਾਈਨ ਆਊਟ ਲੈ ਲਓ, ਭਾਵੇਂ ਪ੍ਰੀ ਆਊਟ ਲੈ ਲਓ। ਜਦੋਂ ਆਪਾਂ ਕਿਸੇ ਜਾਂਦੇ ਹਾਂ ਪ੍ਰੋਗਰਾਮ 'ਤੇ, ਸਾਊਂਡ ਲੱਗੀ ਹੁੰਦੀ ਉਸ ਨੂੰ ਰਿਕੁਐਸਟ ਕਰੋ ਵੀ ਸਾਡੀ ਆ ਲੀਡ ਲਾ ਦਿਓ, ਉਹਨਾਂ ਨੇ ਲੀਡ ਲਾ ਦੇਣੀ ਆ। ਇਸ ਤੋਂ ਬਾਅਦ ਸਟੈਂਡ 'ਤੇ ਮੋਬਾਇਲ ਲਾਓ, ਭਾਵੇਂ ਹੱਥ 'ਚ ਫੜ ਕੇ ਕਰੋ ਰਿਕਾਰਡਿੰਗ। ਜਿਹੜਾ ਕੁਛ ਵੀ ਬੋਲੋਗੇ ਤੁਸੀਂ, ਜਿਹੋ ਜਿਹੀ ਸਾਊਂਡ ਦੀ ਕਲੀਅਰਟੀ ਹੋਊਗੀ ਨਾ, ਉਹ ਡਾਇਰੈਕਟ ਤੁਹਾਡੇ ਮੋਬਾਇਲ ਦੇ ਵਿੱਚ ਆਵੇਗੀ। ਆਸੇ ਪਾਸੇ ਭਾਵੇਂ ਜਿੰਨਾ ਮਰਜ਼ੀ ਰੌਲਾ ਪਈ ਜਾਵੇ, ਪਰ ਜੋ ਮਾਈਕ ਦੇ ਵਿੱਚ ਆਵਾਜ਼ ਗਈ ਉਹੀ ਰਿਕਾਰਡ ਹੋਊਗੀ, ਹੋਰ ਆਸੇ ਪਾਸੇ ਦੀ ਆਵਾਜ਼ ਰਿਕਾਰਡਿੰਗ ਹੋਣੀ ਨਹੀਂ, ਜਿੰਨਾ ਮਰਜ਼ੀ ਹੱਲਾ ਹੋਈ ਜਾਵੇ। ਪ੍ਰੂਫ ਦੇ ਨਾਲ ਤੁਹਾਨੂੰ ਦੋਨੇ ਵੀਡੀਓ ਮੈਂ ਐਡ ਕਰਾਂਗਾ ਇਸ ਵੀਡੀਓ ਦੇ ਵਿੱਚ ਵੀ ਜਿਹੜੀ ਬਿਨਾਂ ਆਇਰਿੰਗ ਦੇ ਕੀਤੀ ਆਪਾਂ ਵੀਡੀਓ, ਉਹ ਵੀ ਚਲਾ ਕੇ ਵੇਖ ਲਓ ਜੇ ਤੁਸੀਂ, ਅਤੇ ਦੂਸਰੀ ਵੀ ਚਲਾ ਕੇ ਵੇਖ ਲਓ ਜੇ। ਕੁਆਲਿਟੀ ਹੋਊਗੀ ਬਾ ਕਮਾਲ, ਬਾਹਲਾ ਮਹਿੰਗਾ ਸੌ ਸੌਦਾ ਨਹੀਂ ਇਹ। ਆਇਰਿੰਗ ਆ ਜਿਹੜੀ, ਇਹ ਸਾਢੇ ਕੁ ਤਿੰਨ ਸੌ ਦੀ ਵੀ ਆ ਜਾਂਦੀ ਆ, ਪੰਜ ਸੌ ਦੀ ਵੀ ਆ ਜਾਂਦੀ ਆ, ਸਾਢੇ ਸੱਤ ਸੌ ਦੀ ਵੀ ਆ ਜਾਂਦੀ ਆ।
ਪਰ ਜਿਹੜੀ ਕਲੀਅਰਟੀ ਆ, ਮੈਂ ਸਾਢੇ ਤਿੰਨ ਸੌ ਰੁਪਏ ਦੀ ਲੈ ਕੇ ਆਂਦੀ ਆ, ਉਹਦੀ ਵੀ ਬਹੁਤ ਜ਼ਿਆਦਾ ਕਲੀਅਰਟੀ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਮਹਿੰਗਾ ਯੂਜ ਕਰਨਾ ਤਾਂ ਤੁਸੀਂ ਮਹਿੰਗਾ ਆਪਦੇ ਅਕੋਰਡਿੰਗ ਲੈ ਸਕਦੇ ਹੋ, ਭਾਵੇਂ ਤਾਂ ਕਿਸੇ ਮੋਬਾਈਲਾਂ ਵਾਲੀ ਦੁਕਾਨ ਤੋਂ ਲੈ ਲਓ ਅਤੇ ਭਾਵੇਂ ਮੰਗਾ ਲਓ ਔਨਲਾਈਨ ਐਮਾਜ਼ੋਨ ਤੋਂ, ਉੱਥੋਂ ਹੀ ਮਿਲ ਜਾਂਦੀ ਹੈ ਜੀ। ਸੋ ਵੀਡੀਓ ਨੂੰ ਪੂਰੀ ਵੇਖੋ ਜੀ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ, ਸਕਿੱਪ ਨਾ ਕਰੋ ਜੀ। ਅਤੇ ਜਾਂਦੇ ਜਾਂਦੇ ਜੇ ਚੰਗੀ ਲੱਗੀ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ, ਲਾਈਕ ਕਰ ਦਿਓ, ਨਹੀਂ ਤਾਂ ਨਾ ਕਰੋ ਜੀ, ਕੋਈ ਚੱਕਰ ਨਹੀਂ। ਆਓ ਜੀ ਫਿਰ ਕਰਦੇ ਹਾਂ ਸਟਾਰਟ ਵੀਡੀਓ। ਇਹ ਆ ਜੀ ਆਪਣੇ ਕੋਲੇ ਆਈਰਿੰਗ, ਇਹਨੂੰ ਕਹਿੰਦੇ ਆ ਆਈਰਿੰਗ, ਠੀਕ ਹੈ ਜੀ। ਆਹ ਦੇਖੋ, ਇੱਧਰਲੇ ਪਾਸੇ ਜੈਕ ਬਣਿਆ ਹੋਇਆ ਮੋਬਾਇਲ ਚਲਾਉਣ ਵਾਲਾ, ਇੱਧਰਲੇ ਪਾਸੇ ਲੱਗੂਗਾ ਆਹ ਜੈਕ ਆ ਜਿਹੜਾ ਸਾਊਂਡ ਦੇ ਵਿੱਚ ਲੈਣਾ। ਸੋ ਆਪਾਂ ਲੀਡ ਬਣਾਈ ਆ, ਇਹ ਛੋਟੀ ਜਿਹੀ ਆਊਟਪੁੱਟ ਆ ਇਹ, ਠੀਕ ਹੈ ਜੀ, ਕਿਉਂਕਿ ਮੈਂ ਤਾਂ ਜ਼ਿਆਦਾਤਰ ਆਡੀਓ ਰਿਕਾਰਡਿੰਗ ਕਰਦਾ, ਕਈ ਵਾਰੀ ਵੀਡੀਓ ਵੀ ਕਰਦੇ, ਉਹਦੇ ਲਈ ਮੇਰੇ ਕੋਲ ਪੰਦਰਾਂ ਮੀਟਰ ਦੀ ਲੀਡ ਬਣਾਈ ਹੋਈ ਹੈ ਅਤੇ ਇਹਦੇ ਵਿੱਚ ਇਸ ਤਰ੍ਹਾਂ ਲੱਗ ਜਾਂਦਾ ਜੀ। ਆਹ ਦੇਖੋ ਲੱਗ ਗਿਆ। ਹੁਣ ਇਹਨੂੰ ਜਦੋਂ ਆਪਾਂ ਮੋਬਾਇਲ ਤੇ ਲਗਾਵਾਂਗੇ, ਜੋ ਆਪਾਂ ਮਾਈਕ ਦੇ ਵਿੱਚ ਬੋਲਾਂਗੇ ਉਹੋ ਜਿਹੀ ਰਿਕਾਰਡਿੰਗ ਆਊਗੀ ਸਾਫ਼। ਉਹ ਉੱਥੇ ਭਾਵੇਂ ਢੋਲ ਵੱਜੀ ਜਾਣ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਦੇਖੋ ਜੀ, ਆਹ ਮੋਬਾਇਲ ਦੇ ਵਿੱਚ ਆਪਾਂ ਆਹ ਲਾ ਲਿਆ, ਤੁਹਾਨੂੰ ਵਿਖਾਵਾਂਗੇ, ਠੀਕ ਹੈ ਜੀ। ਕੋਈ ਝੰਜਟ, ਕੋਈ ਸੌਫਟਵੇਅਰ ਵੀ ਨਹੀਂ ਡਾਊਨਲੋਡ ਕਰਨਾ, ਕੁਛ ਨਹੀਂ ਕਰਨਾ। ਇਹ ਆਹ ਦੇਖੋ ਜੀ, ਆਹ ਰਿਕਾਰਡਰ ਲਿਖਾ ਨਾ, ਆਹ ਰਿਕਾਰਡਰ 'ਤੇ ਓਕੇ ਕਰਨਾ, ਠੀਕ ਹੈ ਜੀ। ਇੱਥੋਂ ਰਿਕਾਰਡਿੰਗ ਕਰ ਦੇਣੀ ਆ। ਬਾਕੀ ਦੀਆਂ ਵੀ ਰਿਕਾਰਡਿੰਗ ਕੀਤੀਆਂ ਹੋਈਆਂ, ਤੁਹਾਨੂੰ ਪਤਾ ਲੱਗ ਜਾਵੇਗਾ। ਆਹ ਜਿਹੜਾ ਜੈਕ ਆ, ਇਹ ਲਾਉਣਾ ਐਂਪਲੀਫਾਇਰ ਦੇ ਮਗਰ। ਆਓ ਤੁਹਾਨੂੰ ਦਿਖਾਉਣਾ ਵੀ ਕਿੱਥੇ ਲਾਉਣਾ। ਆ ਗਏ ਜੀ ਆਪਾਂ ਬੈਕ ਸਾਈਡ 'ਤੇ। ਆਹ ਦੇਖੋ ਜੀ, ਇਹਦੇ ਵਿੱਚ ਹੋਇਆ ਪ੍ਰੀ ਆਊਟ ਲਿਖਿਆ ਹੋਇਆ, ਆ ਲਾਈਨ ਆਊਟ ਲਿਖਿਆ। ਆਪਾਂ ਜ਼ਿਆਦਾਤਰ ਪ੍ਰੀ ਆਊਟ ਹੀ ਯੂਜ਼ ਕਰਦੇ ਹਾਂ। ਆ ਇਹਦੇ ਚਲਾਤੀ ਹੈ ਜੀ। ਜੋ ਕੁਛ ਵੀ ਬੋਲੋਗੇ ਮਾਈਕ ਦੇ ਵਿੱਚ, ਉਹ ਇਹਦੇ ਵਿੱਚ ਸਿੱਧਾ ਰਿਕਾਰਡ ਹੋਊਗਾ, ਭਾਵੇਂ ਵੀਡੀਓ ਬਣਾਓ ਭਾਵੇਂ ਆਡੀਓ ਬਣਾਓ, ਉਹਦਾ ਕੋਈ ਚੱਕਰ ਨਹੀਂ ਜੀ। ਆਹ ਰਿਕਾਰਡਿੰਗ ਵਾਲਾ ਆਪਾਂ ਕਰਤਾ ਔਨ ਕਰਤਾ, ਇੱਥੋਂ ਕਰਤੀ ਰਿਕਾਰਡਿੰਗ ਚਾਲੂ, ਠੀਕ ਹੈ ਜੀ। ਆ hello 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 hello. ਇਸ ਗੱਲ ਤੋਂ ਵੀ ਤੁਹਾਨੂੰ ਪਤਾ ਲੱਗ ਜਾਵੇਗਾ ਵੀ ਜੇ ਤਾਂ ਰਿਕਾਰਡਿੰਗ ਹੁੰਦੀ ਆ ਤਾਂ ਸਿਗਨਲ ਆ ਜਿਹੜਾ ਅੱਪ ਜਾਵੇਗਾ ਤੇ ਨਹੀਂ ਤਾਂ ਅੱਪ ਨਹੀਂ ਜਾਣਾਗਾ। ਹੁਣ ਮੈਂ ਪਾਸੇ ਬੋਲੀ ਜਾਂਦਾ ਮਾਈਕ ਤੋਂ ਬਿਨਾਂ ਕੋਈ ਰਿਕਾਰਡਿੰਗ ਨਹੀਂ ਹੋ ਰਹੀ। ਆਹ ਦੇਖੋ ਜੀ, ਕੋਈ ਵੀ ਰਿਕਾਰਡਿੰਗ ਨਹੀਂ ਨਾ ਹੋਈ। ਜੇ ਮੈਂ ਮਾਈਕ ਦੇ ਵਿੱਚ ਬੋਲਾਂਗਾ ਫਿਰ ਹੀ ਰਿਕਾਰਡਿੰਗ ਹੋਊਗੀ ਇਹ, ਠੀਕ ਹੈ ਜੀ, ਊਂ ਨਹੀਂ ਰਿਕਾਰਡਿੰਗ ਹੋਣੀਗੀ। ਆਹ ਸੀਗੀ ਆਡੀਓ ਰਿਕਾਰਡਿੰਗ। ਇੱਥੋਂ ਕਰ ਲੈਣਾ ਸੇਵ। ਆਹ ਲਓ ਜੀ, ਇੱਥੇ ਨਾਮ ਦੇ ਦਿਓ ਜਿਹੜਾ ਮਰਜ਼ੀ ਵੀ, ਕਈ ਵਾਰੀ ਕੋਈ ਵੀ ਕਥਾ ਦਾ ਨਾਮ ਲਿਖਣਾ ਜਾਂ ਕੋਈ ਵੀ ਹੈ, ਇੱਥੋਂ ਆਪਦਾ ਨਾਮ ਦੇ ਦਿਓ, ਠੀਕ ਹੈ ਜੀ। ਆਹ ਲਓ ਜੀ, ਆਹ ਹੋ ਗਿਆ ਜੀ ਸੇਵ। ਹੁਣ ਇਹ ਮੈਂ ਤੁਹਾਨੂੰ ਚਲਾ ਕੇ ਵਿਖਾਉਣਾ। ਇਹ ਆਹ ਜੈਕ ਕੱਢ ਕੇ ਚਲਾਉਣਾ ਤੁਸੀਂ ਜਦੋਂ ਵੀ ਚਲਾਉਣਾ, ਉਹ ਨਹੀਂ ਚਲਾਉਣਾ। Hello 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 hello, sound testing, ਹਾਲੀ ਹਾਲੀ ਹਾਲੀ, ਸਾਊਂਡ ਟੈਸਟਿੰਗ ਹਾਲੀ। ਸੋ ਦੋਸਤੋ, ਆਹ ਹੁਣ ਮਾਈਕ ਆਪਾਂ ਲਗਾ ਲਿਆ, ਆਹ ਲਾ ਲਿਆ ਸਟੈਂਡ ਤੇ ਮੋਬਾਇਲ, ਠੀਕ ਹੈ ਜੀ। ਤੇ ਤੁਹਾਨੂੰ ਵਿਖਾਉਣੇ ਇਹਦੇ ਵਿੱਚ ਬੋਲ ਕੇ। Hello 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 hello.
ਸੋ ਦੋਸਤੋ, ਇੱਕ ਗੱਲ ਆ ਜਿਹੜੀ ਹੋਰ ਯਾਦ ਰੱਖਣੀ ਆ ਤੁਸੀਂ, ਉਹ ਇਹ ਆ ਵੀ ਕਈ ਵਾਰੀ ਕੀ ਕਿਸੇ ਕਿਸੇ ਐਂਪਲੀਫਾਇਰ ਦੇ ਵਿੱਚ ਜੈਕ ਟੂ ਜੈਕ ਆ ਜਿਹੜੀ ਇਹ ਨਹੀਂ ਲੱਗਦੀ ਹੁੰਦੀ ਲੀਡ, ਆ ਵੇਖੋ, ਠੀਕ ਹੈ ਜੀ। ਮਿਕਸਰ ਲੱਗੇ ਹੁੰਦੇ, ਸਾਊਂਡ ਵਧੀਆ ਲੱਗੀ ਹੁੰਦੀ ਹੈ ਚੰਗੀ, ਤਾਂ ਉਹਦੇ ਲਈ ਆਪਾਂ ਕੀ ਕਰਨਾ ਹੈ, ਆਹ ਵੀ ਲੀਡ ਤੁਹਾਡੇ ਕੋਲੇ ਹੋਣੀ ਜ਼ਰੂਰੀ ਹੈ। ਆਹ ਦੇਖੋ, ਇੱਕ ਪਾਸੇ ਹੋ ਗਿਆ ਐਕਸ ਐਲ ਆਰ ਮੇਲ ਹੋ ਗਿਆ, ਇੱਕ ਪਾਸੇ ਜੈਕ ਹੋ ਗਿਆ। ਇਹ ਸਿੱਧੀ ਜੇ ਵੱਡੇ ਐਂਪਲੀਫਾਇਰ ਲੱਗੇ ਹੋਣ, ਜਿਵੇਂ ਬੱਤੀ ਸੌ ਵਾਟ ਹੋ ਗਿਆ, ਬਾਈ ਸੌ ਵਾਟ, ਇਹ ਉਹਦੇ ਮਗਰ ਲੱਗ ਜਾਂਦੀ ਹੈ। ਜਾਂ ਕਈ ਵਾਰੀ ਕੀ ਹੁੰਦਾ, ਮਿਕਸਰ ਲੱਗਾ ਹੁੰਦਾ, ਮਿਕਸਰ ਦੇ ਵਿੱਚ ਆ ਜਿਹੜੀ ਉਹਦੇ ਵਿੱਚ ਆਹ ਆਊਟ ਨਹੀਂ ਲੱਗੀ ਹੁੰਦੀ, ਆਹ ਪਿੰਨਾਂ ਦਿੱਤੀਆਂ ਨਹੀਂ ਹੁੰਦੀਆਂ। ਜਿਵੇਂ ਲੀਓ ਕਿੰਗ ਦੇ ਆਏ, ਉਹਦੇ ਵਿੱਚ ਆਹ ਪਿੰਨ ਲੱਗਦੀ ਨਹੀਂ, ਬਿਲਕੁਲ ਨਹੀਂ ਲੱਗਦੀ। ਉਹਦੇ ਵਿੱਚ ਲੱਗੂਗੀ ਅਜਿਹਾ ਜੈਕ ਆ ਜਿਹੜਾ ਉਹ ਫੀਮੇਲ ਦਾ ਲੱਗੂਗਾ, ਠੀਕ ਹੈ ਜੀ। ਉੱਧਰੋਂ ਫੀਮੇਲ ਲੱਗ ਜੂਗੀ, ਇੱਧਰੋਂ ਇੱਕ ਪਾਸੇ ਤਾਂ ਆਹ ਜਿਹੜਾ ਤਿੰਨ ਪੁਆਇੰਟ ਪੰਜ ਐਮ ਐਮ ਦਾ ਜੈਕ ਹੋਣਾ ਹੀ ਚਾਹੀਦਾ, ਕਿਉਂਕਿ ਉਹ ਫੇਰ ਹੀ ਆਈ ਰਿੰਗ ਦੇ ਵਿੱਚ ਲੱਗੂਗਾ, ਠੀਕ ਹੈ ਜੀ। ਆਮ ਜਿਹੜੇ ਨਿੱਕੇ ਐਂਪਲੀਫਾਇਰ ਹੁੰਦੇ ਉਹਨਾਂ 'ਤੇ ਜਾਂ ਮਿਕਸਰ ਬਾਰਾਂ ਟੂ ਹੋ ਗਿਆ, ਇਹਨਾਂ 'ਤੇ ਇਹ ਚੀਜ਼ਾਂ ਲੱਗ ਜਾਂਦੀਆਂ, ਪਰ ਕਦੇ ਕਦੇ ਕਿਸੇ ਨਾ ਕਿਸੇ ਉਹਦੇ ਕੋਲੇ, ਸਾਊਂਡ ਵਾਲੇ ਕੋਲੇ ਹਮੇਸ਼ਾ ਆਹੀ ਜੈਕ ਯੂਜ ਹੋਊਗਾ। ਉੱਥੇ ਇਹ ਵੀ ਇੱਕ ਛੋਟਾ ਜਿਹਾ ਬਣਾ ਕੇ ਰੱਖੋ ਜੇ ਦਸ ਕੁ ਮੀਟਰ ਦੀ ਲੀਡ। ਬਾਕੀ ਤੁਸੀਂ ਵੇਖ ਲੈਣਾ ਵੀ ਵੱਡੀਆਂ ਸਟੇਜਾਂ 'ਤੇ ਕੰਮ ਕਰਦੇ ਆ, ਛੋਟੀਆਂ 'ਤੇ ਮੈਂ ਤਾਂ ਇਹ ਕਹਾਂਗਾ ਵੀ ਪੰਦਰਾਂ ਜਿਹੜੀ ਮੀਟਰ ਦੀ ਲੀਡ ਉਹ ਹੋਣੀ ਚਾਹੀਦੀ ਹੈ ਘੱਟੋ ਘੱਟ ਵੀ ਸਟੇਜ ਤੋਂ ਪੰਦਰਾਂ ਮੀਟਰ ਜਿਹੜੀ ਤੁਹਾਡੀ ਫਰੰਟ 'ਤੇ ਕੈਮਰਾ ਲੱਗ ਜਾਏ, ਠੀਕ ਹੈ ਜੀ। ਜੇ ਤੁਹਾਨੂੰ ਲੱਗਦਾ ਵੀ ਛੋਟੇ ਮੋਟੇ ਕੰਮਾਂ ਦੀ ਰਿਕਾਰਡਿੰਗ ਕਰਨੀ ਤਾਂ ਉਹਦੇ ਲਈ ਭਾਵੇਂ ਦਸ ਮੀਟਰ ਰੱਖ ਲਓ, ਭਾਵੇਂ ਪੰਦਰਾਂ ਰੱਖ ਲਓ, ਭਾਵੇਂ ਅੱਠ ਰੱਖ ਲਓ, ਤੁਹਾਡੀ ਮਰਜ਼ੀ, ਠੀਕ ਹੈ ਜੀ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।